ਤੇ ਤੁਸੀਂ ਇਹ ਨਹੀਂ ਸੋਚਿਆ ਕਿ ਮੈਂ ਇੱਕ ਸਟਰੀਟ ਫੂਡ ਲਾਉਣ ਨਾਲੋਂ ਕਿ ਮੈਂ ਇੱਕ ਏਸੀ ਵਾਲੇ ਕਮਰੇ ਦੇ ਵਿੱਚ ਬਹਿ ਕੇ ਨੌਕਰੀ ਕਰ ਲਾਂ, ਵਾਈਟ ਕਾਲਰ ਜੌਬ ਕਰ ਲਾਂ, ਉਹ ਜ਼ਿਆਦਾ ਅੱਛਾ?
ਵਾਈਟ ਕਾਲਰ ਨੂੰ ਵੀ ਆਪਾਂ ਕੀ ਕਰਨਾ ਸਰ, ਜਦੋਂ ਆਪਣੇ ਖਰਚੇ ਨਹੀਂ ਪੂਰੇ ਹੁੰਦੇ? ਜਿੱਦਾਂ ਬੇਬੀ ਹੋ ਗਿਆ ਤਾਂ ਖਰਚੇ ਜੀ ਬਿਲਕੁਲ 100-100 ਰੁਪਏ ਨੂੰ ਅਸੀਂ ਜਿਹਨੂੰ ਕਹਿੰਦੇ ਨਾ 10-10 ਰੁਪਏ ਕਿਸੇ ਕੋਲ ਪਵਾਉਣੇ ਪੈਂਦੇ ਸੀਗੇ ਯਾਰ ਕਿ ਡਾਈਪਰ ਲੈ ਕੇ ਆਣੇ ਆ। ਇਹਨਾਂ ਚੀਜ਼ਾਂ 'ਚ ਬਹੁਤ ਹੀ ਉਹ ਹਾਲਾਤ ਜਿਹੜੇ ਸੀਗੇ ਉਹ ਮਾੜੇ ਸੀ।
ਤੇ ਉਹ ਹਾਲਾਤ ਕੀ ਬਣ ਗਏ ਨਿਤਿਨ ਕਿ ਤੁਹਾਨੂੰ ਆਸਟ੍ਰੇਲੀਆ ਛੱਡ ਕੇ ਮੋਹਾਲੀ ਦੀ ਸੜਕ ਉੱਤੇ ਆ ਕੇ ਖਾਣਾ ਵੇਚਣਾ ਪੈ ਗਿਆ? ਕਿੰਨ੍ਹਾਂ ਹਾਲਾਤਾਂ ਨੇ ਮਜਬੂਰ ਕੀਤਾ?
ਹਾਲਾਤ ਐਕਚੁਅਲੀ ਫਾਦਰ ਐਕਸਪਾਇਰ ਹੋ ਗਏ ਉਸੇ ਮੰਥ ਦੇ ਦੌਰਾਨ, ਜਿਹੜਾ ਮੇਰਾ ਵੀਜ਼ਾ ਸੀਗਾ ਉਹ ਐਕਸਪਾਇਰ ਹੋ ਗਿਆ ਸੀਗਾ।
ਤੇ ਨਿਤਿਨ, ਜਹਾਜ਼ ਚੜ੍ਹਨ ਤੋਂ ਪਹਿਲਾਂ ਕਿਹੜੇ ਸੁਪਨੇ ਸਨ ਜਿਹੜੇ ਸੰਜੋ ਕੇ ਮੋਤੀਆਂ ਵਰਗੂ ਮਾਲਾ 'ਚ ਪਰੋ ਕੇ ਲੈ ਕੇ ਗਏ ਸੀ?
ਵੀ ਜੇ ਮੈਂ 10-15 ਲੱਖ ਚਲੋ ਜਿੰਨੇ ਵੀ ਲਾ ਕੇ ਮੈਂ ਜਾ ਰਿਹਾ ਤਾਂ ਮੈਂ ਖਰਾ ਉਤਰਾਂ ਉਹਨਾਂ ਚੀਜ਼ਾਂ ਤੇ, ਬਟ ਕੁਝ ਕੁ ਹਾਲਾਤ ਇਦਾਂ ਦੇ ਹੋ ਜਾਂਦੇ ਆ, ਟ੍ਰੈਜੇਡੀ ਇਦਾਂ ਦੀ ਹੋ ਜਾਂਦੀ ਹੈ ਜਿਹਦੇ ਵਿੱਚ ਕਿ ਆਪਾਂ ਇਹਨੂੰ ਇੰਨਾ ਕੁ ਹੁੰਦਾ ਕਿ ਸਾਨੂੰ ਵਾਪਿਸ ਆਉਣਾ ਪੈਂਦਾ ਹੈ।
ਘਰ ਦੇ ਕਈ ਵਾਰੀ ਹੋਣ ਜਾਂ ਰਿਸ਼ਤੇਦਾਰ ਹੋਣ, ਉਹ ਹਮੇਸ਼ਾ ਇੱਕ ਗੱਲ ਕਹਿੰਦੇ, ਜਦੋਂ ਜੀ ਮੁੰਡਾ ਤਾਂ ਤੁਸੀਂ ਬੜੇ ਚਾਵਾਂ ਦੇ ਨਾਲ ਜਹਾਜ਼ 'ਚ ਬਹਿ ਕੇ ਤੋਰ ਦਿੱਤਾ ਸੀ, ਹੁਣ ਇੱਥੇ ਆ ਕੇ ਰੋਟੀ ਵੇਚਣ ਲੱਗ ਪਿਆ। ਘਰਦਿਆਂ ਦਾ, ਰਿਸ਼ਤੇਦਾਰਾਂ ਦਾ ਜਿਹੜਾ ਉਹ ਤਾਨਾ ਮਿਹਣਾ, ਉਹ ਕਿਹੋ ਜਿਹਾ ਸੀ?
ਤਾਨੇ ਮਿਹਣੇ ਦੇਖੋ ਜੀ ਰਿਸ਼ਤੇਦਾਰੀ 'ਚ ਹੀ ਵੱਜਦੇ ਆ, ਆਪਣੇ ਹੀ ਮਾਰਦੇ ਆ, ਕੋਈ ਬਾਹਰਲਾ ਨਹੀਂ ਮਾਰਦਾ। ਬਾਹਰਲੇ ਤਾਂ ਹੱਲਾਸ਼ੇਰੀ ਦਿੰਦੇ ਆ। ਮੇਰੇ ਖੁਦ ਦੇ ਰਿਸ਼ਤੇਦਾਰ ਰਿਲੇਟਿਵ ਜਾ ਕੇ ਕਹਿੰਦੇ ਸੀਗੇ ਘਰਦਿਆਂ ਨੂੰ, ਤੇਰਾ ਮੁੰਡਾ ਤਾਂ ਰੋਡ ਦੇ ਉੱਤੇ ਕੜਛੀਆਂ ਮਾਰਨ ਲੱਗ ਗਿਆ ਹਨਾ, ਇਹ ਕਿੱਦਾਂ ਦਾ ਕੰਮ ਫੜ ਲਿਆ। ਬਟ ਮੈਨੂੰ ਇਹ ਹੈ ਕਿ ਮੈਂ ਨਾ ਕੰਮ ਕਰਿਆ ਨਾ ਜਿੱਦਾਂ, ਮੈਂ ਇਸ ਤੋਂ ਮਾੜੇ ਹਾਲਾਤਾਂ 'ਚ ਵੀ ਕੰਮ ਕਰਿਆ ਬਾਹਰ।
ਘਰਦਿਆਂ ਦਾ ਕਿੰਨਾ ਸਹਿਯੋਗ ਰਿਹਾ?
ਨਹੀਂ, ਬਿਲਕੁਲ ਨਹੀਂ, ਜ਼ੀਰੋ। ਵਾਈਫ ਮੇਰੀ ਵੈਲ ਸਪੋਰਟਿਵ ਹੈ। ਦੇਖੋ, ਜਿਹਨੇ ਸਾਥ ਦੇਣਾ ਉਹਨੇ ਕੁੱਲੀਆਂ 'ਚ ਵੀ ਦੇ ਦੇਣਾ, ਜਿਹਨੇ ਸਾਥ ਨਹੀਂ ਦੇਣਾ ਉਹਨੇ ਮਹਿਲਾਂ 'ਚ ਵੀ ਨਹੀਂ ਦੇਣਾ।
ਕੁਝ ਕੁ ਫਿਲਮਾਂ ਅਜਿਹੀਆਂ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ। ਉਹਨਾਂ ਹੀ ਇੱਕ ਫਿਲਮਾਂ ਦੇ ਵਿੱਚੋਂ ਦੋਵਾਂ ਕੁ ਦੇ ਨਾਮ ਨੇ ਮਿੱਟੀ ਵਾਜਾਂ ਮਾਰਦੀ ਅਤੇ ਅਸਾਂ ਨੂੰ ਮਾਣ ਵਤਨਾਂ ਦਾ। ਇਹ ਉਹ ਫਿਲਮਾਂ ਨੇ ਜੋ ਪੰਜਾਬ ਤੋਂ ਪਲਾਇਨ ਕਰਕੇ ਅਬਰੋਡ ਦੇ ਵਿੱਚ, ਯਾਨੀ ਕਿ ਵਿਦੇਸ਼ ਦੇ ਵਿੱਚ ਸੈੱਟ ਹੋਣ ਵਾਲੇ ਲੋਕਾਂ ਦੀ ਜ਼ਿੰਦਗੀ ਉੱਤੇ ਨਿਰਧਾਰਿਤ ਹੈ ਅਤੇ ਮਿੱਟੀ ਵਾਜਾਂ ਮਾਰਦੀ ਦੇ ਵਿੱਚ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਵਿਦੇਸ਼ ਗਿਆ ਵਿਅਕਤੀ ਵਾਪਸ ਆਪਣੇ ਵਤਨ ਨੂੰ ਜਿਹੜੀ ਉਹ ਤਾਂਘ ਹੈ, ਉਹਦੀ ਉਹ ਖਿੱਚ ਜਿਹੜੀ ਉਹ ਪੈਦਾ ਹੁੰਦੀ ਹੈ ਤੇ ਉਹ ਵਾਪਸ ਆ ਕੇ ਕਿਸ ਤਰ੍ਹਾਂ ਆਪਣੀ ਮਿੱਟੀ ਦੇ ਨਾਲ ਮੁਹੱਬਤ ਕਰਦਾ ਹੈ।
ਆਰਡਰ ਆਏਗਾ, ਦੇਖ ਲਿਓ, ਇਹ ਲੈ ਲਿਓ, ਬੁੰਦ ਲਿਓ ਨਾ।
ਬਹਰਹਾਲ, ਇਹ ਗੱਲਾਂ ਸੀ ਫਿਲਮਾਂ ਦੀਆਂ, ਪਰ ਅਸਲੀ ਮਿੱਟੀ ਵਾਜਾਂ ਮਾਰਦੀ ਤੇ ਅਸਾਂ ਨੂੰ ਮਾਣ ਵਤਨਾਂ ਦੀ ਕਹਾਣੀ ਅੱਜ ਮੋਹਾਲੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। ਮੇਰੇ ਨਾਲ ਅੱਜ ਇੱਕ ਅਜਿਹੀ ਸ਼ਖਸੀਅਤ ਮੌਜੂਦ ਹੈ ਜਿਸ ਨੇ ਲੱਖਾਂ ਰੁਪਏ ਖਰਚ ਕੇ ਜਹਾਜ਼ ਤੇ ਸਵਾਰ ਹੋ ਕੇ ਆਸਟ੍ਰੇਲੀਆ ਜਾ ਕੇ ਕਈ ਵੱਡੇ ਸੁਪਨੇ ਦੇਖੇ, ਪਰ ਕਈ ਵਾਰੀ ਹਾਲਾਤ ਬੰਦੇ ਨੂੰ ਅਜਿਹਾ ਕਰ ਦਿੰਦੇ ਨੇ ਕਿ ਉਸ ਨੂੰ ਵਾਪਸ ਆਪਣੇ ਵਤਨ ਆਉਣਾ ਪੈਂਦਾ ਹੈ। ਸੋ ਆਓ ਫਿਰ ਮਿਲਵਾਉਂਦੇ ਹਾਂ ਨਿਤਿਨ ਦੇ ਨਾਲ। ਹਾਈ ਨਿਤਿਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਜੀ ਗੁੱਡ। ਸੋ ਨਿਤਿਨ ਜੀ, ਸਭ ਤੋਂ ਪਹਿਲਾ ਸਵਾਲ, ਕਿਸ ਸਾਲ ਦੇ ਵਿੱਚ ਆਸਟ੍ਰੇਲੀਆ ਗਏ ਤੇ ਕਿਉਂ ਗਏ, ਇਸ ਬਾਰੇ ਦੱਸੋ।
ਸਭ ਤੋਂ ਪਹਿਲੇ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਤੁਹਾਡੇ ਚੈਨਲ ਸਭ ਨੂੰ ਜਿਹੜੇ ਦੇਖ ਰਹੇ ਆ।
ਸ਼ੁਕਰੀਆ।
ਤੇ ਮੈਂ ਗਿਆ ਸੀਗਾ 2014 ਚ ਗਿਆ ਸੀਗਾ, ਅਕਤੂਬਰ 29 ਅਕਤੂਬਰ ਸੀ ਜਦੋਂ ਮੇਰਾ ਲਾਈਕ ਫਲਾਈਟ ਸੀਗੀ ਤੇ ਮੈਂ ਆਸਟ੍ਰੇਲੀਆ ਗਿਆ, ਆਪਣੀ ਜਰਨੀ ਸ਼ੁਰੂ ਕਰੀ ਤੇ ਉੱਥੇ ਜਾ ਕੇ ਆਪਣੀ ਈਅਰ 12 ਜਿਹੜੀ ਮੈਂ ਜਾ ਕੇ ਉੱਥੇ ਕੰਪਲੀਟ ਕਰੀ ਸੀਗੀ। Then ਉਸ ਤੋਂ ਬਾਅਦ ਚੋਂ ਕੰਪਲੀਟ ਕਰਨ ਤੋਂ ਬਾਅਦ ਮੈਂ ਆਪਣਾ ਕਮਰਸ਼ੀਅਲ ਕੁਕਰੀ ਦਾ ਕੋਰਸ ਲਿਆ ਔਰ ਆਪਣੇ ਜਿਹਨੂੰ ਕਹਿੰਦੇ ਆ ਕਿ ਜਾ ਕੇ ਇੱਕ ਬੇਸ ਤੋਂ ਸ਼ੁਰੂ ਕਰਿਆ, ਜਾ ਕੇ ਉੱਥੋਂ ਡਿਸ਼ ਵਾਸ਼ਿੰਗ ਦਾ ਕੰਮ ਚਾਲੂ ਕੀਤਾ, ਕਾਰ ਵਾਸ਼ ਵੀ ਕਰੀ, ਠੀਕ ਹੈ ਜੀ। ਉਸ ਤੋਂ ਬਾਅਦ ਚੋਂ ਬਰਗਰ ਕਿੰਗ ਜਿਹਨੂੰ ਆਪਾਂ ਕਹਿੰਦੇ ਹਾਂ, ਉਸ ਜੌਬ ਵੀ ਕਰੀ ਹੈ, ਕਾਫੀ ਜੌਬਸ ਵਗੈਰਾ ਵੀ ਕਰੀਆਂ, ਠੀਕ ਹੈ। ਉੱਥੇ ਵਧੀਆ ਸੀ ਸਾਰਾ ਕੁਝ, ਆਲ ਗੁੱਡ ਸੀਗਾ। ਤੇ ਹੌਲੀ ਹੌਲੀ ਕਰਦੇ ਫਿਰ ਜਦੋਂ 12ਵੀਂ ਕੰਪਲੀਟ ਹੋਈ ਤੇ ਉਸ ਤੋਂ ਬਾਅਦ ਚੋਂ ਅਸੀਂ ਕਮਰਸ਼ੀਅਲ ਕੁਕਰੀ ਲੈਣੀ ਸ਼ੁਰੂ, ਕਮਰਸ਼ੀਅਲ ਕੁਕਰੀ 'ਚ ਜਿਹੜਾ ਕਿ ਐਡਮਿਸ਼ਨ ਲੈ ਲਈ। ਫਿਰ ਅਸੀਂ ਐਜ਼ ਏ ਸ਼ੈਫ ਹੀ ਮੈਂ ਉੱਥੇ ਕੰਮ ਕਰਿਆ 3 ਸਾਲ।
ਤੇ ਨਿਤਿਨ, ਜਹਾਜ਼ ਚੜ੍ਹਨ ਤੋਂ ਪਹਿਲਾਂ ਕਿਹੜੇ ਸੁਪਨੇ ਸਨ ਜਿਹੜੇ ਸੰਜੋ ਕੇ ਮੋਤੀਆਂ ਵਰਗੂ ਮਾਲਾ 'ਚ ਪਰੋ ਕੇ ਲੈ ਕੇ ਗਏ ਸੀ?
ਦੇਖੋ ਜੀ, ਹਰ ਇੱਕ ਵਧੀਆ ਹੀ ਸੋਚਦਾ ਹੈ। ਜੇ ਉਹ ਸੋਚਦਾ ਹੈ ਕਿ ਹਾਂ ਵੀ ਜੇ ਮੈਂ 10-15 ਲੱਖ ਚਲੋ ਜਿੰਨੇ ਵੀ ਲਾ ਕੇ ਮੈਂ ਜਾ ਰਿਹਾ ਤਾਂ ਮੈਂ ਖਰਾ ਉਤਰਾਂ ਉਹਨਾਂ ਚੀਜ਼ਾਂ ਤੇ, ਬਟ ਕੁਝ ਕੁ ਹਾਲਾਤ ਇਦਾਂ ਦੇ ਹੋ ਜਾਂਦੇ ਆ, ਟ੍ਰੈਜੇਡੀ ਇਦਾਂ ਦੀ ਹੋ ਜਾਂਦੀ ਹੈ ਜਿਹਦੇ ਵਿੱਚ ਕਿ ਆਪਾਂ ਇੰਨਾ ਕੁ ਹੁੰਦਾ ਕਿ ਸਾਨੂੰ ਵਾਪਿਸ ਆਉਣਾ ਪੈਂਦਾ ਹੈ। ਲਾਈਕ ਜਿੱਦਾਂ ਹੁਣ ਫੈਮਿਲੀ ਆ, ਦੇਖੋ ਜੀ, ਜੇ ਫੈਮਿਲੀ ਨੇ ਸਾਡੇ ਲਈ ਪੈਸੇ ਲਗਾਏ ਆ ਤੇ ਸਾਡੇ ਲਈ ਉਹਨਾਂ ਤੋਂ ਵੱਧ ਕੇ ਕੁਝ ਵੀ ਨਹੀਂ ਹੈ।
ਤੇ ਉਹ ਹਾਲਾਤ ਕੀ ਬਣ ਗਏ ਨਿਤਿਨ ਕਿ ਤੁਹਾਨੂੰ ਆਸਟ੍ਰੇਲੀਆ ਛੱਡ ਕੇ ਮੋਹਾਲੀ ਦੀ ਸੜਕ ਉੱਤੇ ਆ ਕੇ ਖਾਣਾ ਵੇਚਣਾ ਪੈ ਗਿਆ? ਕਿੰਨ੍ਹਾਂ ਹਾਲਾਤਾਂ ਨੇ ਮਜਬੂਰ ਕੀਤਾ?
ਹਾਲਾਤ ਐਕਚੁਅਲੀ ਫਾਦਰ ਐਕਸਪਾਇਰ ਹੋ ਗਏ ਉਸੇ ਮੰਥ ਦੇ ਦੌਰਾਨ, ਜਿਹੜਾ ਮੇਰਾ ਵੀਜ਼ਾ ਸੀਗਾ ਉਹ ਐਕਸਪਾਇਰ ਹੋ ਗਿਆ ਸੀਗਾ। ਉਸ ਤੋਂ ਬਾਅਦ ਚੋਂ ਜੀ ਆਪਾਂ ਟਰਾਈ ਕਰਿਆ, ਇੱਕ ਦੋ ਵਾਰੀ ਲੋਕਡਾਊਨ ਤੋਂ ਪਹਿਲੇ ਟਰਾਈ ਕਰਿਆ, ਬਟ ਵੀਜ਼ਾ ਨਹੀਂ ਮਿਲਿਆ, ਉਹਨਾਂ ਨੇ ਕੈਂਸਲੇਸ਼ਨ ਰਿਜੈਕਸ਼ਨ ਲਾਤੀ। Then 2022 ਚ ਅਪਲਾਈ ਕੀਤਾ ਸੀਗਾ, ਫਿਰ ਵੀ ਰਿਜੈਕਸ਼ਨ ਲੱਗ ਗਈ। ਬਟ ਕਾਫੀ ਪੈਸਾ ਡੁੱਬਣ ਤੋਂ ਬਾਅਦ ਫਿਰ ਇਦਾਂ ਲੱਗਿਆ ਕਿ ਜਿਵੇਂ ਅਰਮਾਨ ਜਿੱਦਾਂ ਨਾ ਕਿ ਪਾਣੀ 'ਚ ਮਿੱਟੀ ਹੁੰਦੇ ਨਜ਼ਰ ਆਏ, ਬਟ ਕੋਈ ਗੱਲ ਨਹੀਂ, ਦਿਲ ਨੂੰ ਦਿਲਾਸਾ ਦਿੱਤਾ।
ਕਿਸਮਤ ਸਾਥ ਨਹੀਂ ਦੇ ਰਹੀ।
ਫਿਰ ਹੌਲੀ ਹੌਲੀ ਕਰਦੇ ਆਫਟਰ ਮੈਰਿਜ ਮੈਂ ਮੋਹਾਲੀ ਸ਼ਿਫਟ ਹੋ ਗਿਆ। ਮੋਹਾਲੀ ਸ਼ਿਫਟ ਹੋਣ ਤੋਂ ਬਾਅਦ ਵੀ ਮੈਂ ਜੌਬ ਕਰੀ ਐਜ਼ ਏ ਲਾਈਕ ਉੱਥੇ BPO ਦੇ ਵਿੱਚ ਕੰਮ ਕਰਿਆ।
ਤੇ ਤੁਸੀਂ ਇਹ ਨਹੀਂ ਸੋਚਿਆ ਕਿ ਮੈਂ ਇੱਕ ਸਟਰੀਟ ਫੂਡ ਲਾਉਣ ਨਾਲੋਂ ਕਿ ਮੈਂ ਇੱਕ ਏਸੀ ਵਾਲੇ ਕਮਰੇ ਦੇ ਵਿੱਚ ਬਹਿ ਕੇ ਨੌਕਰੀ ਕਰ ਲਾਂ, ਵਾਈਟ ਕਾਲਰ ਜੌਬ ਕਰ ਲਾਂ, ਉਹ ਜ਼ਿਆਦਾ ਅੱਛਾ?
ਮੈਂ ਕਰੀ ਹੈ, ਲੇਕਿਨ ਉਹਦੇ ਵਿੱਚ ਪੁੱਗਦਾ ਨਹੀਂ। ਵਾਈਟ ਕਾਲਰ ਨੂੰ ਵੀ ਆਪਾਂ ਕੀ ਕਰਨਾ ਸਰ, ਜਦੋਂ ਆਪਣੇ ਖਰਚੇ ਨਹੀਂ ਪੂਰੇ ਹੁੰਦੇ। ਚਲੋ ਜਦੋਂ ਤੱਕ ਵਾਈਫ ਸੀ, ਮੈਂ ਸੀ, ਖਰਚੇ ਪੂਰੇ ਹੋ ਜਾਂਦੇ ਸੀ। ਜਿੱਦਾਂ ਬੇਬੀ ਹੋ ਗਿਆ ਤਾਂ ਖਰਚੇ ਜੀ ਬਿਲਕੁਲ 100-100 ਰੁਪਏ ਨੂੰ ਅਸੀਂ ਜਿਹਨੂੰ ਕਹਿੰਦੇ ਨਾ 10-10 ਰੁਪਏ ਕਿਸੇ ਕੋਲ ਪਵਾਉਣੇ ਪੈਂਦੇ ਸੀਗੇ ਯਾਰ ਕਿ ਡਾਈਪਰ ਲੈ ਕੇ ਆਣੇ ਆ। ਇਹਨਾਂ ਚੀਜ਼ਾਂ 'ਚ ਬਹੁਤ ਹੀ ਉਹ ਹਾਲਾਤ ਜਿਹੜੇ ਸੀਗੇ ਉਹ ਮਾੜੇ ਸੀਗੇ। ਫਿਰ ਆਪਾਂ ਚਲੋ ਸੋਚਿਆ ਕਿ ਵਾਈਫ ਮੇਰੇ ਹਜੇ ਥੋੜੇ ਡਰਦੇ ਸੀਗੇ ਇਹਨਾਂ ਚੀਜ਼ਾਂ ਤੋਂ, ਹਨਾ, ਕਿ ਆਪਾਂ ਕੰਮ ਸ਼ੁਰੂ ਕਰਾਂਗੇ, ਕਿੱਦਾਂ ਦਾ ਰਿਸਪੌਂਸ ਰਹੇਗਾ। ਬਟ ਅੱਜ ਦੇ ਸਮੇਂ 'ਚ ਚਲੋ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਆਪਣੇ ਪੰਜਾਬੀਆਂ ਦਾ, ਜਿਨ੍ਹਾਂ ਨੇ ਮੇਰੀ ਬਾਂਹ ਫੜੀ, ਫਸਟ ਆਫ ਆਲ ਬਲੌਗਰਸ ਤੁਸੀਂ, ਜਿਨ੍ਹਾਂ ਨੇ ਮੇਰੇ ਖਾਣੇ ਨੂੰ ਲੋਕਾਂ ਤੱਕ ਪਹੁੰਚਾਇਆ। ਕਿ ਮੈਂ ਇਹਨਾਂ ਚੀਜ਼ਾਂ ਦਾ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਨਾਲ ਦੀ ਨਾਲ।
ਅੱਛਾ, ਘਰ ਦੇ ਕਈ ਵਾਰੀ ਹੋਣ ਜਾਂ ਰਿਸ਼ਤੇਦਾਰ ਹੋਣ, ਉਹ ਹਮੇਸ਼ਾ ਇੱਕ ਗੱਲ ਕਹਿੰਦੇ ਜਦੋਂ ਜੀ ਮੁੰਡਾ ਤਾਂ ਤੁਸੀਂ ਬੜੇ ਚਾਵਾਂ ਦੇ ਨਾਲ ਜਹਾਜ਼ 'ਚ ਬਹਿ ਕੇ ਤੋਰ ਦਿੱਤਾ ਸੀ, ਹੁਣ ਇੱਥੇ ਆ ਕੇ ਰੋਟੀ ਵੇਚਣ ਲੱਗ ਪਿਆ। ਘਰਦਿਆਂ ਦਾ, ਰਿਸ਼ਤੇਦਾਰਾਂ ਦਾ ਜਿਹੜਾ ਉਹ ਤਾਅਨਾ ਮਿਹਣਾ, ਉਹ ਕਿਹੋ ਜਿਹਾ ਸੀ?
ਤਾਨੇ ਮਿਹਣੇ ਦੇਖੋ ਜੀ, ਰਿਸ਼ਤੇਦਾਰੀ 'ਚ ਹੀ ਵੱਜਦੇ ਆ, ਆਪਣੇ ਹੀ ਮਾਰਦੇ ਆ, ਕੋਈ ਬਾਹਰਲਾ ਨਹੀਂ ਮਾਰਦਾ। ਬਾਹਰਲੇ ਤਾਂ ਹੱਲਾਸ਼ੇਰੀ ਦਿੰਦੇ ਆ, ਭਾਵੇਂ ਉੱਤੋਂ ਉੱਤੋਂ ਦਿੰਦੇ ਆ, ਪਰ ਦਿੰਦੇ ਹੱਲਾਸ਼ੇਰੀ ਹੈ, ਠੀਕ ਹੈ ਜੀ। ਫਿਰ ਆਪਣੇ ਜਦੋਂ ਕੰਮ ਸ਼ੁਰੂ ਕਰ ਲਿਆ ਜੀ, ਫਿਰ ਲੋਕ, ਮੇਰੇ ਖੁਦ ਦੇ ਰਿਸ਼ਤੇਦਾਰ, ਰਿਲੇਟਿਵ ਜਾ ਕੇ ਕਹਿੰਦੇ ਸੀਗੇ ਘਰਦਿਆਂ ਨੂੰ, ਤੇਰਾ ਮੁੰਡਾ ਤਾਂ ਰੋਡ ਦੇ ਉੱਤੇ ਕੜਛੀਆਂ ਮਾਰਨ ਲੱਗ ਗਿਆ, ਹਨਾ, ਇਹ ਕਿੱਦਾਂ ਦਾ ਕੰਮ ਫੜ ਲਿਆ। ਬਟ ਮੈਨੂੰ ਇਹ ਹੈ ਕਿ ਮੈਂ ਨਾ ਕੰਮ ਕਰਿਆ ਨਾ ਜਿੱਦਾਂ, ਮੈਂ ਇਸ ਤੋਂ ਮਾੜੇ ਹਾਲਾਤਾਂ 'ਚ ਵੀ ਕੰਮ ਕਰਿਆ ਬਾਹਰ।
ਉੱਥੇ ਕੀ ਕੀ ਕੀਤਾ?
ਉੱਥੇ ਡਿਸ਼ ਵਾਸ਼ਿੰਗ ਕਰੀ, ਇਸ ਤੋਂ ਮਾੜੀ ਗੱਲ ਕਿਆ ਹੋ ਸਕਦੀ ਹੈ? ਠੀਕ ਹੈ, ਬਾਹਰ ਜਾ ਕੇ ਏਡੇ ਏਡੇ ਪਤੀਲੇ ਉਹ ਦੇ ਦਿੰਦੇ ਸੀਗੇ ਕਿ ਧੋਵੋ। ਮੈਂ ਕਹਿੰਦਾ ਸ਼ਾਮ ਤੱਕ ਕਮਰ ਦਾ ਜਲੂਸ ਨਿਕਲ ਜਾਂਦਾ ਸੀਗਾ ਆਪਣਾ ਕਿ ਹਾਂ ਵੀ ਹਾਲਾਤ ਮਾੜੇ ਹੋ ਜਾਂਦੇ ਸੀਗੇ। ਇਹ ਜਾਂ ਤਾਂ ਮੈਂ ਜਾਣਦਾ, ਜਿਹੜੇ ਬਾਹਰ ਰਹਿੰਦੇ ਆ ਇਸ ਟਾਈਮ ਪੰਜਾਬੀ ਹੈ, ਉਹ ਜਾਣਦੇ ਆ ਕਿ ਮੈਂ ਕਿਹੜੀ ਚੀਜ਼ਾਂ ਤੋਂ ਸਰਵਾਈਵ ਕੀਤਾ ਹੋਏਗਾ। ਹਾਂਜੀ।
ਪਰ ਬੜੇ ਪੰਜਾਬੀ ਜਦੋਂ ਇੱਥੇ ਆਉਂਦੇ ਨੇ, ਅਸੀਂ ਵੇਖਦੇ ਹਾਂ, ਸਾਰਿਆਂ ਦੀ ਨਹੀਂ ਗੱਲ ਕਰਦੇ, ਪਰ ਇੱਥੇ ਆ ਕੇ ਬੜੀਆਂ ਮੁੰਦਰੀਆਂ, ਵੱਡੀਆਂ ਵੱਡੀਆਂ ਗੱਡੀਆਂ, ਚੇਨੀਆਂ ਗਲ ਤੋਂ ਬਾਹਰ ਕੱਢ ਕੱਢ ਕੇ ਅਸੀਂ ਆਪਣਾ ਸ਼ੋਅ ਆਫ ਇੱਕ ਜਿਹੜਾ ਕੁਝ ਕੁ ਪੰਜਾਬੀ ਜ਼ਰੂਰ ਕਰਦੇ ਨੇ। ਇਸ ਗੱਲ 'ਚ ਕਿੰਨੀ ਸੱਚਾਈ ਕਿ ਆਪਾਂ ਉੱਥੇ ਕੀ ਹਾਲਾਤਾਂ 'ਚ ਰਹਿੰਦੇ, ਇੱਥੇ ਆ ਕੇ ਆਪਾਂ ਕਹਿੰਦੇ ਜੀ ਆਪਾਂ ਤਾਂ ਫਲਾਣੀ ਥਾਂ ਤੇ ਮੈਨੇਜਰ ਆਂ?
ਬਟ ਮੈਨੂੰ ਇਦਾਂ ਲੱਗਦਾ ਹੈ ਕਿ ਠੀਕ ਹੈ, ਜੇ ਤੁਸੀਂ ਉੱਥੇ ਜਾ ਕੇ ਵੈਲ ਸਟੈਂਡ ਹੋ ਜਾਂਦੇ ਹੋ, ਜਿੱਦਾਂ ਵੀ ਹੈ, ਬਟ ਆਪਣਾ ਡਾਊਨ ਟੂ ਅਰਥ ਰਹਿਣਾ ਚਾਹੀਦਾ ਹਰ ਇੱਕ ਚੀਜ਼ 'ਚ, ਕਿਉਂਕਿ ਦੇਣ ਵਾਲਾ ਉਹੀ ਹੈ ਤੇ ਖੋਹਣ ਵਾਲਾ ਵੀ ਉਹੀ ਹੈ। ਬਟ ਆਪਾਂ ਨੂੰ ਬਸ ਰੱਬ ਦੀ ਰਜ਼ਾ 'ਚ ਰਹਿਣਾ ਚਾਹੀਦਾ ਹੈ। ਜਿੰਨਾ ਉਹਨੇ ਦੇਤਾ, ਉਸ ਤੋਂ ਵੱਧ ਕੇ ਕੁਝ ਵੀ ਨਹੀਂਗਾ।
ਰਿਸ਼ਤੇਦਾਰਾਂ ਦੀ ਗੱਲ ਛੱਡੋ, ਘਰਦਿਆਂ ਦਾ ਕਿੰਨਾ ਸਹਿਯੋਗ ਰਿਹਾ?
ਨਹੀਂ, ਬਿਲਕੁਲ ਨਹੀਂ, ਜ਼ੀਰੋ। ਵਾਈਫ ਮੇਰੀ ਵੈਲ ਸਪੋਰਟਿਵ ਹੈ। ਮੇਰੀ ਬੇਟੀ ਹੋਈ ਹੈ, 1-1.5 ਸਾਲ ਦੀ ਹੋ ਗਈ ਹੈ। ਉਸ ਤੋਂ ਬਾਅਦ ਚ ਅਸੀਂ ਇਹ ਕੰਮ ਸ਼ੁਰੂ ਕਰਿਆ। ਬੜੇ ਕਰਮਾਂ ਵਾਲੇ ਆ ਜਿਹੜੀ ਉਹ ਆਈ ਹੈ ਕਿ ਉਹਦੇ ਆਉਣ ਤੋਂ ਬਾਅਦ ਕਿ ਸਾਡੇ ਹਾਲਾਤ ਚੇਂਜ ਹੋਏ ਆ, ਇੰਨਾ ਕੁਝ ਬਦਲਿਆ ਹੈ।
ਮਤਲਬ ਤੁਸੀਂ ਮੰਨਦੇ ਹੋ ਤੁਹਾਡੇ ਲਈ ਤੁਹਾਡੀ ਧੀ ਬਹੁਤ ਲੱਕੀ?
ਬਿਲਕੁਲ ਜੀ, ਬਿਲਕੁਲ ਮੰਨਦੇ ਆ। ਅਸੀਂ ਮੰਗਦੇ ਵੀ ਧੀ ਸੀਗੇ ਰੱਬ ਕੋਲੋਂ ਕਿ ਮੁੰਡਾ ਬਾਅਦ ਚ ਹੋਵੇ, ਪਹਿਲੇ ਸਾਡੇ ਘਰ ਕੁੜੀ ਹੋਣੀ ਚਾਹੀਦੀ ਹੈ।
ਏਦਾਂ ਕਿਉਂ? ਲੋਕੀ ਤਾਂ ਕਹਿੰਦੇ ਪਹਿਲਾਂ ਮੁੰਡਾ ਹੋ ਜਾਏ, ਧੀ ਬਾਅਦ ਚ ਹੋ ਜਾਏ।
ਹਾਂ ਜੀ ਨਾ, ਇਹ ਤਾਂ ਸੋਚਣੀ ਹੈ ਨਾ, ਆਪਣਾ ਆਪਣਾ ਮਾਈਂਡ ਸੈਟਅਪ ਹੈ ਕਿ ਹਾਂ ਵੀ ਆਪਾਂ ਨੂੰ ਕੀ ਚਾਹੀਦਾ। ਬਟ ਜਿਹੜੀ ਆਪਣੀ ਸੋਚ ਆ, ਉਹਦੇ ਵਿੱਚ ਆਪਾਂ ਨੂੰ ਇਹ ਹੈ ਕਿ ਆਪਾਂ ਨੂੰ ਕੁੜੀ ਹੋਈ ਚਾਹੀਦੀ ਹੈ ਪਹਿਲੇ। ਹਾਂਜੀ, ਕਿਉਂਕਿ ਕੁੜੀਆਂ ਦੇਖੋ ਜੀ, ਮੁੰਡੇ ਸਾਥ ਦੇਣ ਨਾ ਦੇਣ, ਪਰ ਧੀਆਂ ਸਾਥ ਦਿੰਦੀਆਂ ਨੇ ਅੱਗੇ ਜਾ ਕੇ।
ਕਿਆ ਬਾਤ ਹੈ। ਤੁਸੀਂ ਆਪਣੀ ਵਾਈਫ ਦਾ ਜ਼ਿਕਰ ਕੀਤਾ, ਬੜੇ ਘੱਟ ਲੋਕ ਹੁੰਦੇ ਨੇ ਅੱਜ ਕੱਲ੍ਹ, ਤਕਰੀਬਨ ਜਿੰਨੇ ਵਿਆਹ ਸ਼ਾਦੀਆਂ ਅਸੀਂ ਵੇਖੀ ਦੇ, ਉਹ ਚੋਂ ਕਾਫੀ ਹੱਦ ਤੱਕ 2, 4 ਜਾਂ 6 ਸਾਲ, ਮਹੀਨੇ ਦੇ ਵਿੱਚ ਵਿੱਚ ਉਹ ਡਿਵੋਰਸ ਹੋ ਜਾਂਦਾ। ਤੁਹਾਡਾ ਰਿਲੇਸ਼ਨ ਕਿਸ ਤਰ੍ਹਾਂ ਰਿਹਾ? ਤੁਹਾਡੀ ਵਾਈਫ ਨੇ ਕਿਸ ਤਰ੍ਹਾਂ ਸਪੋਰਟ ਕੀਤਾ?
ਰਾਈਟ, ਇਹ ਚੀਜ਼ਾਂ ਰਹੀਆਂ ਕਿ ਦੇਖੋ, ਜਿਹਨੇ ਸਾਥ ਦੇਣਾ ਉਹਨੇ ਕੁੱਲੀਆਂ 'ਚ ਵੀ ਦੇ ਦੇਣਾ, ਜਿਹਨੇ ਸਾਥ ਨਹੀਂ ਦੇਣਾ ਉਹਨੇ ਮਹਿਲਾਂ 'ਚ ਵੀ ਨਹੀਂ ਦੇਣਾ। ਸੋ ਇਹ ਸੱਚਾਈ ਹੈ, ਜਿਹਨੇ ਤੁਹਾਡੇ ਨਾਲ ਖੜਨਾ ਹੈ, ਉਹਦੇ ਲਈ ਕੋਈ ਭਾਵੇਂ ਘਰ ਹੋਵੇ ਨਾ ਹੋਵੇ, ਉਹਦਾ ਕੋਈ ਫਰਕ ਨਹੀਂ ਪੈਂਦਾ। ਜੇ ਉਹਨੂੰ ਸੱਚੀ ਤੁਹਾਡੇ ਨਾਲ ਪਿਆਰ ਆ, ਉਹਨੂੰ ਤੁਹਾਡੇ ਪੈਸਿਆਂ ਦੇ ਨਾਲ, ਤੁਹਾਡੀਆਂ ਚੀਜ਼ਾਂ ਦੇ ਨਾਲ ਉਹਨੂੰ ਕੋਈ ਪਿਆਰ ਨਹੀਂ ਰਹੇਗਾ।
ਉਹਨੂੰ ਸਿਰਫ ਪਿਆਰ ਹੋਏਗਾ ਤੁਹਾਡੇ ਨਾਲ।
ਤੁਹਾਡੀ ਵਾਈਫ ਵੀ ਜੌਬ ਕਰਦੇ ਸੀ?
ਹਾਂਜੀ, ਬਿਲਕੁਲ, ਸਟਾਫ ਨਰਸ ਸੀਗੇ। ਚਲੋ ਹੁਣ ਕੀ ਆਪਾਂ ਸਾਰਾ ਕੁਝ ਛੱਡ ਕੇ, ਜੌਬ ਵੀ ਛੱਡੀ ਹੈ ਇਹਨਾਂ ਨੇ ਕਿਉਂਕਿ ਮੇਰੇ ਕੋਲ ਇਕੱਲੇ ਕੋਲੋਂ ਹੁੰਦਾ ਨਹੀਂ ਸੀਗਾ। ਚਲੋ ਇਹ ਕਹਿੰਦੇ ਸੀਗੇ ਕਿ ਆਪਾਂ ਨਾਲ ਹੈਲਪ ਕਰਦੇ ਹਾਂ, ਚਲੋ ਇਸ ਕਰਕੇ ਆਪਾਂ ਜੌਬ ਛੁਡਵਾਤੀ ਨਾਲ। ਹਾਂਜੀ।
ਤੇ ਕੀ ਕੀ ਆਪਣਾ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੋ? ਮੈਂ ਚਾਹੁੰਦਾ ਦੇਖਣ ਵਾਲਿਆਂ ਨੂੰ ਜ਼ਰੂਰ ਪਤਾ ਲੱਗੇ ਕਿ ਆਸਟ੍ਰੇਲੀਆ ਦਾ ਮੁੰਡਾ, ਤੇ ਬੇਸਿਕਲੀ ਕਿੱਥੋਂ ਤੁਸੀਂ?
ਮੈਂ ਅੰਮ੍ਰਿਤਸਰ ਤੋਂ।
ਬੱਲੇ ਜੀ ਬੱਲੇ, ਇਹ ਮੇਰੇ ਸ਼ਹਿਰ ਦੇ ਨੇ। ਐਵੇਂ ਨਹੀਂ ਕਹਿੰਦੇ ਅੰਮ੍ਰਿਤਸਰੀਏ ਜਿੱਥੇ ਜਾਂਦੇ ਆ ਕੁਛ ਨਾ ਕੁਛ ਕਰਕੇ ਆਉਂਦੇ ਆ, ਬੱਲੇ ਬੱਲੇ ਕਰਾਉਂਦੇ ਆ।
ਹਾਂਜੀ, ਅਤੇ ਬੱਲੇ ਬੱਲੇ ਕਰਾਉਂਦੇ ਆ ਜੀ।
ਸੋ ਅੰਮ੍ਰਿਤਸਰੀਏ ਆਸਟ੍ਰੇਲੀਆ ਗਏ, ਆਸਟ੍ਰੇਲੀਆ ਦੇ ਦਾਣਾ ਪਾਣੀ ਬਹੁਤਾ ਚਿਰ ਨਹੀਂ ਸੀਗਾ, ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਆ ਕੇ ਇੱਥੇ ਕਾਰੋਬਾਰ ਸ਼ੁਰੂ ਕੀਤਾ।
ਨਹੀਂ ਜੀ,
ਹੁਣ ਆਪਾਂ ਸ਼ੁਰੂ ਕਰਦੇ ਹਾਂ ਖਾਣ ਪੀਣ ਵੱਲ। ਕੀ ਕੁਛ ਹੈ ਤੁਹਾਡੇ ਕੋਲ?
ਸ਼ੋਰ। ਆਪਣੇ ਕੋਲ ਜੀ ਅੱਜ ਵੈਸੇ ਚਿਕਨ ਚੰਗੇਜ਼ੀ ਹੈ, ਤੁਸੀਂ ਗ੍ਰੇਵੀਆਂ ਦੇਖ ਸਕਦੇ ਹੋ। ਇਹ ਸਾਡੀ ਚਿਕਨ ਚੰਗੇਜ਼ੀ ਰਹੇਗੀ, ਕੋਈ ਇਹਦੇ ਵਿੱਚ ਪਾਣੀ ਵਾਲਾ ਕੰਮ ਨਹੀਂ ਹੈ, ਰਾਈਟ?
ਹੂੰ ਹੂੰ
ਤੁਸੀਂ ਗ੍ਰੇਵੀ ਦੀ ਕੰਸਿਸਟੈਂਸੀ ਚੈੱਕ ਕਰ ਸਕਦੇ ਹੋ, ਹਰ ਇੱਕ ਚੀਜ਼ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿਹੜੇ ਹਿਸਾਬ ਨਾਲ ਬਣੀ ਹੋਏਗੀ ਇਹ, ਠੀਕ ਹੈ।
ਹੂੰ ਹੂੰ
ਕਈ ਜਗ੍ਹਾ 'ਚ ਤਾਂ ਤੁਹਾਨੂੰ ਪਾਣੀ ਪਰੋਸਿਆ ਜਾਂਦਾ ਚਿਕਨ ਦੇ ਨਾਮ ਤੇ ਜਾਂ ਜਿੱਦਾਂ ਵੀ ਗ੍ਰੇਵੀ ਦੇ ਨਾਮ ਤੇ।
ਹੂੰ ਹੂੰ
ਸੋ ਆਪਣੇ ਵਿੱਚ ਆਪਾਂ ਪ੍ਰਾਈਸ ਵੀ ਜਿਹੜਾ ਹੈ ਕਿ 100 ਰੁਪਏ, 110 ਰੁਪਏ ਰੱਖਿਆ ਔਰ ਜਿਹੜੀ ਗ੍ਰੇਵੀਆਂ ਉਹ ਵੀ ਆਪਾਂ ਵਧੀਆ ਜੀਆਂ ਦੇ ਰਹੇ ਆ ਕਰਕੇ।
ਹੂੰ ਵਾਹ, ਇਹ ਤੇ ਐ ਜਿਵੇਂ ਵੱਡੇ ਰੈਸਟੋਰੈਂਟਾਂ ਦੇ ਵਿੱਚ ਉਸ ਤੋਂ ਵੀ ਵਧੀਆ ਕੁਆਲਿਟੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਪਾਂ ਚਾਹੁੰਦੇ ਹਾਂ ਕਿ ਜੇ ਅਸੀਂ ਰੋਡ ਤੇ ਖੜੇ ਹਾਂ ਤਾਂ ਅਸੀਂ ਕੁਆਲਿਟੀ ਜਿਹੜੀ ਆ ਉਹ ਵਧੀਆ ਤੋਂ ਵਧੀਆ ਹੀ ਪ੍ਰੋਵਾਈਡ ਕਰੀਏ ਕਸਟਮਰ ਨੂੰ।
ਹਾਂ, ਕਿਉਂਕਿ ਬੜੇ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦਾ ਖਾਣ ਨੂੰ ਦਿਲ ਕਰਦਾ, ਪਰ ਕਈ ਵਾਰੀ ਹਾਲਾਤਾਂ ਕਰਕੇ।
ਹਾਲਾਤਾਂ ਕਰਕੇ, ਬਿਲਕੁਲ। ਜਿੱਦਾਂ ਹੁਣ ਤੁਸੀਂ ਪਿੱਛੇ ਹੀ ਦੇਖਿਆ ਸੀਗਾ, ਨਿਊਜ਼ ਚੱਲੀ ਸੀਗੀ, ਹਨਾ, ਵਟਐਵਰ ਜਿੱਦਾਂ ਜੋ ਵੀ ਸੀਗਾ, ਬਟ ਉਹ ਬਹੁਤ ਹੀ ਗਲਤ ਸੀਗਾ, ਹਨਾ, ਕਿ ਆਪਾਂ ਕਹਿੰਦੇ ਹਾਂ ਕਿ ਚਲੋ ਆਪਣੇ ਪੰਜਾਬੀ ਭਰਾਵਾਂ ਨੂੰ ਸਪੋਰਟ ਕਰੋ, ਖਾਓ ਉਹਨਾਂ ਕੋਲ, ਵਧੀਆ ਨੇ, ਕਿਉਂਕਿ ਆਪਣੇ ਕਲਚਰ ਦੇ ਵਿੱਚ ਰਹਿ ਕੇ ਉਹਨਾਂ ਨੂੰ ਪਤਾ ਕਿ ਚੀਜ਼ਾਂ ਕਿਵੇਂ ਤਿਆਰ ਕਰਨੀਆਂ, ਕਿਵੇਂ ਤਿਆਰ ਕਰਨੀਆਂ ਚਾਹੀਦੀਆਂ, ਹਨਾ, ਖਾਣ ਪੀਣ ਚ ਹਾਈਜੀਨਿਕ ਨੇ।
ਹੂੰ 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 ਹੂੰ
ਸੋ ਆਪਣੇ ਪੰਜਾਬੀ ਭਰਾਵਾਂ ਨੂੰ ਸਪੋਰਟ ਵੀ ਕਰਨੀ ਚਾਹੀਦੀ ਹੈ ਇਹਦੇ 'ਚ।
ਹੂੰ ਤੇ ਬਹੁਤ ਵਾਰੀ ਵੇਖਿਆ ਜਾਂਦਾ, ਕਈ ਵਾਰੀ ਪੰਜਾਬੀ ਪੰਜਾਬੀ ਨਾ ਕਹੀਏ ਉਹ ਗਲਤ ਹੋ ਸਕਦਾ, ਜਾਂ ਕਹਿ ਲਈਏ ਇੱਕ ਬੰਦਾ ਦੂਜੇ ਦੀ ਲੱਤ ਖਿੱਚਣ 'ਚ ਬਹੁਤ ਅੱਗੇ ਹੁੰਦਾ।
ਬਿਲਕੁਲ
ਕਦੇ ਅਜਿਹਾ ਵੀ ਹੋਇਆ ਕਿ ਨੇੜੇ ਤੇੜੇ ਵਾਲਿਆਂ ਨੇ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਹੋਵੇ?
ਬਿਲਕੁਲ। ਸਟਾਰਟਿੰਗ 'ਚ ਜੀ ਦੇਖੋ, ਜਦੋਂ ਅਸੀਂ ਨਵਾਂ ਨਵਾਂ ਕੰਮ ਕਰਦੇ ਹਾਂ ਤੇ ਲੱਤਾਂ ਹਰ ਕੋਈ ਖਿੱਚਦਾ, ਪਰ ਹੌਲੀ ਹੌਲੀ ਸਾਰਾ ਕੁਝ ਓਕੇ ਹੋ ਜਾਂਦਾ, ਫਿਰ ਸਾਰਾ ਕੁਝ ਸਹੀ ਹੋ ਜਾਂਦਾ, ਪਰ ਸਟਾਰਟਿੰਗ 'ਚ ਔਕੜਾਂ ਜ਼ਰੂਰ ਆਉਂਦੀਆਂ ਨੇ।
ਹਾਂ, ਤੇ ਕਿੰਨੇ ਵਜੇ ਆਪਣੀ ਕਾਰਟ ਸ਼ੁਰੂ ਕਰਦੇ ਹੋ ਤੇ ਕਿੰਨੇ ਵਜੇ ਸਮਾਪਤੀ ਕਰਕੇ ਘਰ?
ਆਪਣੀ ਜਿਹੜੀ ਕਾਰਟ ਸਟਾਰਟ ਹੁੰਦੀ ਹੈ ਉਹ 1 ਵਜੇ ਤੋਂ ਸਟਾਰਟ ਹੈ ਔਰ 3:30 ਵਜੇ ਤੱਕ ਜਿਹੜਾ ਆਪਣਾ ਚਿਕਨ ਹੈ ਉਹ ਅਵੇਲੇਬਲ ਰਹਿੰਦਾ ਹੈ।
ਵਾਹ, ਤੇ ਕਿੰਨੇ ਵਜੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਇਸ ਨੂੰ ਬਣਾਉਣਾ, ਇਸ ਨੂੰ ਪਰੋਸਣਾ, ਲੋਕਾਂ ਨੂੰ ਖਵਾਉਣਾ?
ਹਾਂਜੀ, ਦੇਖੋ ਜੀ, ਲੋਕੀ ਤਾਂ ਕਹਿ ਦਿੰਦੇ ਅਸੀਂ 4 ਵਜੇ ਉੱਠਦੇ ਹਾਂ, ਅਸੀਂ 5 ਵਜੇ ਉੱਠਦੇ ਹਾਂ, ਤੇ ਡਿਪੈਂਡ ਔਨ the preparation ਹੈ ਨਾ, ਕਿ ਆਪਾਂ ਜੀ ਦੇਖੋ 7 ਵਜੇ ਆਪਣਾ ਕੰਮ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ।
ਹੂੰ ਹੂੰ
ਸਵੇਰੇ ਆਪਣੇ ਗ੍ਰੇਵੀਆਂ ਪ੍ਰਿਪੇਅਰ ਵਗੈਰਾ ਕਰਕੇ ਤਾਂ ਇਹਨਾਂ ਆਪਾਂ ਚਿਕਨ ਬਾਜ਼ਾਰੋਂ ਫਰੈਸ਼ ਲੈ ਕੇ ਆਉਂਦੇ, ਕੋਈ ਫਰੋਜ਼ਨ ਨਹੀਂ ਯੂਜ਼ ਕਰਦੇ, ਕੋਈ ਉਹ ਨਹੀਂ ਯੂਜ਼ ਕਰਦੇ।
ਹੂੰ ਹੂੰ
ਗ੍ਰੇਵੀਆਂ ਤਿਆਰ ਕਰਕੇ ਆ ਕੇ ਕੁੱਕ ਕਰਦੇ ਹਾਂ, ਰਾਈਸ ਕੁੱਕ ਕਰਦੇ ਹਾਂ। ਰੋਟੀ ਮੇਰੀ ਜਿਹੜੀ ਉਹ ਆਰਡਰ ਤੇ ਹੁੰਦੀ, ਉਹ ਅਸੀਂ ਬਾਹਰੋਂ ਲੈਂਦੇ ਹਾਂ।
ਠੀਕ ਹੈ। ਤੇ ਜੇਕਰ ਗੱਲ ਕਰੀਏ, ਤੁਹਾਨੂੰ ਕਦੀ ਰੱਬ ਕਰੇ ਮੌਕਾ ਮਿਲੇ ਵਾਪਸ ਜਾਣ ਦਾ, ਫੋਰਨ ਚ ਅਬਰੋਡ ਦਾ, ਜਾਣਾ ਪਸੰਦ ਕਰੋਗੇ ਜਾਂ ਇੱਥੇ ਰਹਿ ਕੇ ਜੋ ਰੱਬ ਨੇ ਦਿੱਤਾ?
ਨਹੀਂ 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 ਜੀ, ਬਿਲਕੁਲ ਨਹੀਂ ਜਾਣਾ ਪਸੰਦ ਕਰੂੰਗਾ ਮੈਂ, ਦੇਖੋ ਜੀ, ਮਿਹਨਤ ਕਰ ਰਹੇ ਹਾਂ ਇੱਥੇ ਵੀ ਆਪਣਾ ਠੀਕ ਹੈ, ਚਲੋ ਬਾਬਾ ਜੀ ਦੀ ਕਿਰਪਾ ਚੱਲੀ ਜਾ ਰਿਹਾ। ਅੱਗੋਂ ਵੀ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਚੱਲਣਾ ਚਾਹੀਦਾ ਜੀ।
ਤੇ ਜਿਹੜੇ ਲੋਕ, ਜਿਹੜੇ ਬੱਚੇ 10ਵੀਂ 12ਵੀਂ ਕਰਕੇ ਹੀ ਬਿਨਾਂ ਕੋਈ ਏਮ ਮਿੱਥਿਆਂ ਫੋਰਨ ਨੂੰ ਭੱਜ ਜਾਂਦੇ ਨੇ ਕਿ ਅਸੀਂ ਜਾਣਾ ਹੀ ਕੈਨੇਡਾ, ਪਰ ਜਾ ਕੇ ਕੀ ਕਰਨਾ ਐ ਨਹੀਂ ਪਤਾ, ਉਹਨਾਂ ਬਾਰੇ ਕੀ ਵਿਚਾਰ ਹੈ?
ਮੈਂ ਉਹਨਾਂ ਬਾਰੇ ਇਹੀ ਵਿਚਾਰ ਹੈ ਕਿ ਦੇਖੋ ਜੀ, ਤੁਹਾਡੇ ਫਾਦਰ ਵੈਲ ਸੈਟਲਡ ਨੇ ਜਾਂ ਉਹਨਾਂ ਦਾ ਬਿਜ਼ਨਸ ਹੈ, ਤੁਹਾਡੇ ਕੋਲ ਜ਼ਮੀਨ ਚੰਗੀ ਹੈ, ਸੋ I don't think so ਕਿ ਤੁਹਾਨੂੰ ਬਾਹਰ ਜਾਣਾ ਚਾਹੀਦਾ। ਇੱਥੇ ਰਹੋ, ਆਪਣੀ ਫੈਮਿਲੀ ਦੇ ਕੋਲ ਰਹੋ। ਹਾਂ, ਜਿਨ੍ਹਾਂ ਦੀ ਮਜਬੂਰੀ ਹੈ ਕਿ ਹਾਂ ਵੀ ਪਿੱਛੇ ਸਰਕਾਰੀ ਨੌਕਰੀ ਆ ਮੇਰੇ ਮੁੰਡੇ ਨੂੰ ਨਹੀਂ ਮਿਲ ਸਕਦੀ, ਉਹ ਆਪਣਾ ਬੇਸ਼ੱਕ ਟਰਾਈ ਕਰ ਲਓ। ਅਦਰਵਾਈਜ਼ ਤਾਂ ਮੈਂ ਇਹੀ ਕਹੂੰਗਾ, ਜੇ ਤੁਹਾਡਾ ਕੋਈ ਬਿਜ਼ਨਸ ਆਪਣਾ ਹੈ ਤਾਂ ਉਹਨੂੰ ਹੀ ਸਪੋਰਟ ਕਰੋ ਯਾਰ।
ਬਹੁਤ ਬਹੁਤ thank you.
ਤੁਹਾਡਾ ਵੀ ਜੀ ਬਹੁਤ ਬਹੁਤ।
ਸੋ ਬਹੁਤ ਅਮੇਜ਼ਿੰਗ ਗੱਲਬਾਤ ਕੀਤੀ, ਵਾਕਈ ਦਿਲ ਨੂੰ ਸਕੂਨ ਮਿਲਿਆ, ਕਿਉਂਕਿ ਕਿਤੇ ਨਾ ਕਿਤੇ ਤੁਹਾਡੇ ਵੀ ਮਨ 'ਚ ਅਜਿਹਾ ਖਿਆਲ ਜ਼ਰੂਰ ਹੋਵੇਗਾ ਕਿ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਮੌਕਾ ਮਿਲੇ ਤੇ ਅਸੀਂ ਵੀ ਵਿਦੇਸ਼ ਜਾਈਏ, ਉੱਥੇ ਜਾ ਕੇ ਸੈਟਲ ਹੋਈਏ।
ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਖਾਣਾ ਵੀਰ ਜੀ? ਆਪਣੇ ਕੋਲ ਚੰਗੇਜ਼ੀ ਹੈ, ਚਿਕਨ ਕਰੀ ਹੈ ਭਾਈ, ਆ ਜਾਓ। ਚੰਗੇਜ਼ੀ
ਪਰ ਫਿਰ ਮੈਂ ਉਹੀ ਕਵਾਂਗਾ, ਕਈ ਵਾਰੀ ਬੰਦੇ ਨੂੰ ਉਸ ਦੇ ਹਾਲਾਤ ਵਾਪਸ ਆਪਣੇ ਵਤਨ ਵੱਲ ਮੋੜ ਲਿਆਂਦੇ ਨੇ, ਆਪਣੇ ਪੰਜਾਬ ਦੀ ਧਰਤੀ ਵੱਲ ਮੋੜ ਲਿਆਂਦੇ ਨੇ।
ਥੋੜਾ ਜਿਹਾ ਬਟ ਸਪਾਈਸੀ ਰਹਿੰਦਾ। ਤੁਸੀਂ ਖਾਣਾ ਹੈ ਇੱਥੇ? ਠੀਕ ਭਾਜੀ, ਤੁਸੀਂ ਖਾਣਾ ਹੈ?
ਇੱਥੋਂ ਦਾ ਮੋਹ ਬੰਦੇ ਨੂੰ ਕਦੀ ਵੀ ਦੂਰ ਨਹੀਂ ਜਾਣ ਦਿੰਦਾ।
ਡਨ ਡਨ, ਮੈਂ ਕਰਦਾ ਜਾਂ ਮੈਂ।
ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ ਜੀ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਮੋਹਾਲੀ।